ਗੱਲ ਮੈਂ Raja Warring ਤੋਂ ਸ਼ੁਰੂ ਕਰਦਾ। Raja Warring ਸਾਹਿਬ ਨੇ ਕਹਿੰਦੇ ਵੀ ਇੱਕ ਇੱਦਾਂ ਦਾ ਬਿਆਨ ਫੇਰ ਦੇ ਦਿੱਤਾ ਜਿਹਦੇ ਕਰਕੇ ਮਾਫੀ ਵੀ ਮੰਗਣੀ ਪੈ ਰਹੀ ਹੈ, ਤੇ ਮਾਫੀ ਮੰਗਣ ਤੋਂ ਬਾਅਦ ਵੀ ਅਜੇ ਤੱਕ ਗੱਲ ਨਿਬੜੀ ਨਹੀਂ ਆ। ਮਿੰਟੂ ਜੀ, ਖਾਸ ਕਰਕੇ Raja Warring ਸਾਹਿਬ ਤੇ ਆਪਾਂ ਗੱਲ ਇਸ ਕਰਕੇ ਸ਼ੁਰੂ ਕਰਦੇ ਹਾਂ ਕਿਉਂਕਿ ਕਈ ਬਿਆਨ ਉਹਨਾਂ ਦੇ ਹੁੰਦੇ ਆ, ਖਾਸ ਕਰਕੇ ਪਿੱਛੇ ਜੇ ਕੁਝ ਬਿਆਨ ਆਏ ਸੀ, ਲੋਕ ਖੁਸ਼ ਵੀ ਹੋ ਗਏ ਸੀ ਕਿ ਆਹ ਚੰਗਾ ਬਿਆਨ ਹੈ, ਸਾਡੇ ਹੱਕ ਵਾਲਾ ਹੈ। ਪਰ ਹੁਣ ਕਹਿੰਦੇ ਕਿ ਇੱਕ ਬਿਆਨ ਉਹਨਾਂ ਨੇ ਇਦਾਂ ਦੇਤਾ ਜਿਹਦੇ ਤੇ ਬਹੁਤ ਜ਼ਿਆਦਾ ਰੌਲਾ ਪੈ ਗਿਆ ਸਿਆਸਤ ਦੇ ਵਿੱਚ।
ਦੇਖੋ, ਸਿਆਸਤ ਦੇ ਵਿੱਚ ਰੌਲਾ ਪੈ ਜਾਣਾ ਇੱਕ ਵੱਖਰੀ ਗੱਲ ਆ, ਰੌਲਾ ਕਿਹੜੇ ਮੌਕੇ ਤੇ ਪੈ ਜਾਣਾ ਤੇ ਕਿਸ ਪ੍ਰਸੰਗ ਦੇ ਵਿੱਚ ਪੈ ਜਾਣਾ ਇਹ ਇੱਕ ਵੱਖਰੀ ਗੱਲ ਆ, ਕਿਉਂਕਿ ਰਾਜਨੀਤੀ ਤੇ ਤੁਹਾਨੂੰ ਪਤਾ ਹੀ ਆ ਰੌਲਿਆਂ ਨੂੰ ਪਸੰਦ ਕਰਦੀ ਆ।
ਜੀ, ਉਸ ਤੋਂ ਵੀ ਵੱਡੀ ਗੱਲ।
ਜਿੰਨਾ ਨੇਤਾ ਸੁਰਖੀਆਂ 'ਚ ਰਹੇਗਾ, ਲਾਈਮਲਾਈਟ 'ਚ ਰਹੇਗਾ, ਤਾਂ ਉਹਦੇ ਵਾਸਤੇ ਚੰਗਾ ਹੈ।
ਜੀ।
ਪਰੰਤੂ ਕੁਝ ਰੌਲੇ ਵਕਤ ਦੇ ਤਕਾਜ਼ੇ ਅਨੁਸਾਰ ਠੀਕ ਹੁੰਦੇ ਆ, ਕੁਝ ਗਲਤ ਹੋ ਜਾਂਦੇ ਨੇ।
ਹੂੰ
ਅਸਾਂ ਪਿਛਲੇ ਦਿਨੀ Tarn Taran ਦੀ ਜਦੋਂ ਗੱਲ ਕੀਤੀ ਸੀ ਤੇ ਮੈਂ ਤੁਹਾਨੂੰ ਕਿਹਾ ਕਿ ਇਸ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਕਾਂਗਰਸ, ਉਸ ਦੀ ਸਭ ਤੋਂ ਵੱਡੀ ਤਾਕਤ ਜੇ ਰਾਜਨੀਤੀ ਦੀ ਹੈ ਤਾਂ ਉਹਦੇ ਵਿੱਚ ਇਹ ਹੈ ਕਿ ਉਹਦੇ ਕੋਲ ਐਸਸੀ ਜਾਂ ਘੱਟ ਗਿਣਤੀ ਵੋਟ ਮੁਸਲਮਾਨਾਂ ਦਾ ਜਿਹੜਾ ਉਹ ਰਹਿੰਦਾ ਹੈ।
ਹੂੰ ਜੀ।
ਇਹ ਤਾਕਤ ਹੈ ਉਹਦੀ।
ਬਿਲਕੁਲ।
ਹੁਣ ਜੇ ਤੁਸੀਂ ਬਿਹਾਰ ਦਾ ਇਲੈਕਸ਼ਨ ਦੇਖਦੇ ਹੋ ਤਾਂ ਬਿਹਾਰ ਦੇ ਇਲੈਕਸ਼ਨ ਦੇ ਵਿੱਚ ਕੀ ਹੈ ਕਿ ਜੇ ਮੰਨ ਲਓ ਯਾਦਵ, ਮੁਸਲਮਾਨ ਤੇ ਅਤੀ ਪਿਛੜਿਆ ਵਰਗ, ਜੇ ਉਹ ਤਿੰਨਾਂ ਨੂੰ ਆਪਣੇ ਹੱਕ 'ਚ ਗੱਠਜੋੜ ਭੁਗਤਾ ਜਾਂਦਾ ਹੈ, ਖਾਸ ਤੌਰ ਤੇ ਅਤੀ ਪਛੜਿਆ ਵਰਗ, ਤਾਂ ਡਿਸਾਈਸਿਵ ਹੈ, ਕਿਉਂਕਿ ਦੂਜੀ ਵੋਟ, ਹਾਂਜੀ, ਦੂਜੀ ਵੋਟ ਉਹਨਾਂ ਦੇ ਕੋਲ ਗੋਲਬੰਦ ਹੈਗੀ ਆ।
ਹੂੰ ਜੀ, ਹਾਂ ਬਿਲਕੁਲ, ਇੱਕ ਪਾਸਾ ਹੀ ਹੋ ਜਾਂਦਾ ਫਿਰ ਦੇਖਣਾ। ਜੀ।
ਹੁਣ ਇੱਥੇ ਆਪਾਂ Tarn Taran 'ਚ ਗੱਲ ਪਏ ਕਰਦੇ ਸਾਂ ਕਿ ਕਾਂਗਰਸ ਨੇ ਐਸਸੀ ਵੋਟ ਨੂੰ ਅਪੀਲ ਕੀਤੀ ਹੈ ਇੱਥੇ ਆਪਣੇ ਵੱਲ, ਉਹਦਾ ਕਿਤੇ ਨਾ ਕਿਤੇ ਕਹਿ ਲਓ ਕਿ ਬਈ ਧਿਆਨ ਆਇਆ ਹੈ।
ਹੂੰ ਜੀ।
ਹੁਣ ਜਿਹੜਾ ਮੁੱਦਾ ਇਹ ਹੈ ਕਿ ਬਈ ਅਸਲ ਦੇ ਵਿੱਚ ਜੇ ਆਪਾਂ ਵੇਖਦੇ ਹਾਂ ਕਿ Raja Warring ਨੇ ਜਿਹੜਾ ਬਿਆਨ ਦਿੱਤਾ, ਕੀ ਉਹ ਬਿਆਨ ਜਿਹੜਾ ਉਹ ਗਲਤੀ ਹੈ?
ਹੂੰ
ਜੇ ਗਲਤੀ ਹੈ ਤਾਂ ਉਹਦੀ ਮਾਫੀ ਮੰਗ ਲਈ ਤਾਂ ਵਿਵਾਦ ਖਤਮ ਹੋ ਗਿਆ। ਹੁਣ ਜੇ ਵਿਵਾਦ ਅੱਗੇ ਵਧ ਰਿਹਾ ਹੈ ਤਾਂ ਫਿਰ ਸਾਨੂੰ ਉਸ ਪੱਖ ਤੋਂ ਵੀ ਵੇਖਣਾ ਪਵੇਗਾ। ਹੁਣ ਸਭ ਤੋਂ ਪਹਿਲੀ ਗੱਲ ਜਿਹੜੀ ਹੈ, ਸਭ ਤੋਂ ਪਹਿਲੀ ਗੱਲ ਇਹ ਆ ਕਿ Raja Warring ਨੇ ਸ਼ਬਦਾਂ ਦੀ ਚੋਣ, ਮੈਂ ਅੱਗੇ ਵੀ ਕਿਹਾ ਕਿ Raja Warring ਦੀ ਜਿੰਨੀ ਰਾਜਨੀਤੀ ਆ ਤੇ ਜਿੰਨੀ ਜਲਦੀ Raja Warring ਨੇ ਸਿਖਰ ਛੋਹਿਆ, ਇਹ ਤੋਂ ਵੱਡਾ ਸਿਖਰ ਕੀ ਹੁੰਦਾ?
ਜੀ। ਹੂੰ ਹਾਂਜੀ।
ਮੈਂਬਰ ਪਾਰਲੀਮੈਂਟ ਬਣੇ, ਵਿਧਾਨ ਸਭਾ ਮੈਂਬਰ ਬਣੇ, NSUI ਦੇ ਪ੍ਰੈਜ਼ੀਡੈਂਟ ਰਹੇ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਉਹ ਇਸ ਟਾਈਮ ਪੰਜਾਬ ਦੀ ਕਹਿ ਲਓ ਕਿ ਇਕਾਈ ਦੇ ਪ੍ਰੈਜ਼ੀਡੈਂਟ ਨੇ।
ਹੂੰ ਪ੍ਰਧਾਨ ਨੇ। ਜੀ ਜੀ।
ਹੁਣ ਦੇਖਣ ਯੋਗ ਗੱਲ ਜਿਹੜੀ ਹੈ ਉਹ ਇਹੋ ਹੋਏਗੀ ਕਿ ਬਈ ਜਦੋਂ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਸੀਗੇ ਤਾਂ ਉਹਦਾ ਪ੍ਰਸੰਗ ਤੇ ਠੀਕ ਹੋ ਸਕਦਾ, ਪਰ ਸ਼ਬਦ ਚੋਣ ਇੱਥੇ ਆ ਕੇ ਮਾਤ ਖਾ ਜਾਂਦੇ ਨੇ।
ਹੂੰ ਜੀ।
ਮੈਂ ਜਿਵੇਂ ਕਿਹਾ ਕਿ ਰਾਜਾ ਵੜਿੰਗ ਨੇ ਸਿਖਰ ਛੋਹ ਲਿਆ, ਪਰ ਹਾਲੇ ਤੱਕ ਜਿਹੜੀ ਮੈਚਿਓਰਿਟੀ ਤੁਹਾਡੀ ਬੋਲਬਾਣੀ 'ਚ ਜਾਂ ਕਹਿ ਲਓ ਕਿ ਸ਼ਬਦਾਂ ਦੀ ਚੋਣ ਦੇ ਵਿੱਚ ਹੋਣੀ ਚਾਹੀਦੀ ਆ, ਉਹ ਹਾਲੇ ਕਈ ਵਾਰ ਡੋਲ ਜਾਂਦੀ ਆ।
ਹੂੰ ਹੂੰ ਜੀ।
ਅਸੀਂ ਪਹਿਲਾਂ ਕਈ ਵਾਰ ਸੋਚਦੇ ਹੁੰਦੇ ਆ ਕਿ ਯਾਰ ਠੀਕ ਹੈ, ਰਾਜਾ ਵੜਿੰਗ ਹੁਣ ਉਮਰ ਦੇ ਉਸ ਪੜਾਅ ਤੇ ਆ ਗਏ, ਸਿਆਸੀ ਤਜਰਬੇ ਦੇ ਉਸ ਪੜਾਅ ਤੇ ਆ ਗਏ ਜਿੱਥੇ ਇਹਨਾਂ ਗਲਤੀਆਂ ਦੀ ਗੁੰਜਾਇਸ਼ ਘਟਣੀ ਚਾਹੀਦੀ ਆ, ਪਰ ਉਹਨਾਂ ਦਾ ਇੱਕ ਅੰਦਾਜ਼ ਹੈ, ਠੀਕ ਹੈ ਜੀ।
ਜੀ।
ਚਾਹੇ ਤੁਸੀਂ ਤੜਾਗੀਆਂ ਵਾਲੇ ਬਿਆਨ ਤੋਂ ਲੱਗ ਜਾਓ, ਠੀਕ ਹੈ ਜੀ, ਬੱਕਰੀਆਂ ਦੇ ਮੇਂਗਣਾਂ ਦੇ, ਉਦੋਂ ਤੁਹਾਨੂੰ ਨਹੀਂ ਪਤਾ ਹੋਏਗਾ ਜਦੋਂ ਰਾਜਾ ਵੜਿੰਗ ਪੂਰੀ, ਹਾਂਜੀ, ਸ਼ੁਰੂਆਤੀ ਦੌਰ 'ਚ ਤੁਸੀਂ ਇਹ ਦੇਖ ਲਓ, ਚਾਹੇ ਇਨੋਵਾ ਦੇ ਮਾਮਲੇ 'ਚ, ਚਾਹੇ ਫਿਰ ਖੰਘ ਦੀ ਦਵਾਈ ਦੇ ਮਾਮਲੇ 'ਚ, ਜਦੋਂ ਗਿੱਦੜਬਾਹਾ ਦਾ ਇਲੈਕਸ਼ਨ ਚੱਲ ਰਿਹਾ ਸੀ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਬੀਬੀ ਅੰਮ੍ਰਿਤਾ ਬਾਰੇ ਉਹ ਬੋਲ ਰਹੇ ਸਨ, ਪ੍ਰਸੰਗ ਉਹਨਾਂ ਦਾ ਘਰੇਲੂ ਸੀਗਾ, ਹਲਕਾ ਦਾ ਸੀ, ਉਦੋਂ ਵੀ ਕਾਫੀ ਵਿਵਾਦ ਬਣ ਗਿਆ ਸੀ, ਤੁਹਾਨੂੰ ਯਾਦ ਹੋਏਗਾ ਨਾ।
ਹੂੰ ਹੂੰ ਸ਼ੁਰੂਆਤੀ ਟਾਈਮ ਦੇ ਹੈ ਜੀ। ਜੀ। ਹਾਂਜੀ ਹਾਂਜੀ, ਆ ਬਿਲਕੁਲ, ਹਾਂ, ਵਿਵਾਦ ਪੈ ਗਿਆ ਸੀ। ਜੀ ਜੀ।
ਹੁਣ ਇਹਨਾਂ ਦਾ ਪ੍ਰਸੰਗ ਠੀਕ ਹੈ। ਪ੍ਰਸੰਗ ਕਿਉਂ ਠੀਕ ਹੈ?
ਹੂੰ
ਕਿ ਤੁਸੀਂ ਇੱਕ ਮਿਸਾਲ ਦੇਣੀ ਹੈ ਕਿ ਭਾਈ ਤੁਹਾਡੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਨਿਮਨ ਵਰਗ ਦੇ ਵਿੱਚੋਂ, ਯਾਨੀ ਹੇਠਲੇ, ਮਤਲਬ ਕਿ ਕਹਿ ਲਓ ਕਿ ਜੋ ਬਿਲਕੁਲ ਹਾਸ਼ੀਏ ਤੇ ਬੈਠੇ ਹੁੰਦੇ ਵਰਗ, ਉਹਨਾਂ ਨੂੰ ਵੀ ਬਹੁਤ ਉੱਤੇ ਲੈ ਕੇ ਜਾਂਦੀ ਆ।
ਜੀ। ਹੂੰ
ਅਰੇ ਮਿਸਾਲ ਦੇਣੀ ਸੀ ਤਾਂ ਖੜਗੇ ਸਾਹਿਬ ਦੀ ਦੇ ਦਿੰਦੇ ਨਾ ਤੁਸੀਂ। ਖੜਗੇ ਸਾਹਿਬ ਵੀ ਤੁਸੀਂ ਜੇ ਦੇਖੋਗੇ ਤਾਂ ਬਾਈ ਇਸੇ ਹੀ ਸਮਾਜਿਕ ਸ਼੍ਰੇਣੀ ਚੋਂ ਆਉਂਦੇ ਨੇ।
ਹੂੰ ਜੀ ਜੀ, ਹਾਂ, ਤੇ ਉਹ ਕਿੱਥੋਂ ਤੱਕ ਗਏ ਨੇ ਫਿਰ?
ਤੁਸੀਂ ਮਿਸਾਲ ਦੇ ਦਿਓ ਕਿ ਖੜਗੇ ਸਾਹਿਬ ਆ ਦੇਖੋ ਕੌਣ ਆ।
ਹੂੰ
ਅੱਛਾ, ਜੇ ਪੰਜਾਬ ਦੇ ਸੰਦਰਭ ਵਿੱਚ ਫਿਰ ਮਿਸਾਲ ਦੇਣੀ ਹੈ ਤਾਂ ਤੁਸੀਂ ਉਹ ਮਤਲਬ ਕਿ ਸ਼ਬਦ ਚੋਣ ਸਹੀ ਰੱਖੋ ਨਾ, ਰੰਗ ਤੇ ਟਿੱਪਣੀ ਜਾਂ ਕਿਸੇ ਦੇ ਜੋ ਵੀ ਪਿਛੋਕੜ ਉਹਦੇ ਤੇ ਟਿੱਪਣੀ, ਜਿਹੜਾ ਮਰਹੂਮ ਹੈ, ਜਿਹੜਾ ਇਸ ਵੇਲੇ ਸੰਸਾਰ 'ਚ ਨਹੀਂ, ਤੁਸੀਂ ਸਿੱਧਾ ਕਹਿ ਸਕਦੇ ਹੋ ਕਿ ਅਸੀਂ ਬਈ ਇਸ ਮੌਕੇ ਤੇ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ, ਸਿੱਖਾਂ ਨੂੰ ਮਾਣ ਬਖਸ਼ਿਆ।
ਜੀ। ਸੰਸਾਰ 'ਚ ਨਹੀਂ ਹੈ। ਹੂੰ
ਫਿਰ ਜੇ ਐਸਸੀ ਭਾਈਚਾਰੇ ਚੋਂ ਗੱਲ ਆਉਂਦੀ ਹੈ, ਤੁਹਾਡੇ ਕੋਲ ਇਹ ਹੈਗੇ ਨੇ ਬੂਟਾ ਸਿੰਘ, ਇਹਨਾਂ ਬਾਰੇ ਗੱਲ ਕਰੋ।
ਜੀ।
ਜੇ OBC ਦਾ ਜ਼ਿਕਰ ਆਉਂਦਾ ਤਾਂ ਤੁਹਾਡੇ ਕੋਲ ਗਿਆਨੀ ਜੈਲ ਸਿੰਘ ਵਰਗੇ ਹੈਗੇ ਨੇ ਨੇਤਾ।
ਹੂੰ
ਤੁਹਾਡੇ ਕੋਲ ਸਾਰੇ ਤਰ੍ਹਾਂ ਦੇ ਮਿਸਾਲ ਹੈਗੇ ਆ। ਪਰ ਜਦੋਂ ਨੂੰ ਇਹਨਾਂ ਨੂੰ ਅਹਿਸਾਸ ਹੋਇਆ ਕਿ ਮੇਰੇ ਤੋਂ ਗਲਤੀ ਹੋ ਗਈ, ਇਹਨਾਂ ਨੇ ਮਾਫੀ ਮੰਗ ਲਈ। ਹੁਣ ਯਾਰ ਜਦੋਂ ਬੰਦੇ ਨੇ ਮਾਫੀ ਮੰਗ ਲਈ, SC ਕਮਿਸ਼ਨ ਨੇ ਨੋਟਿਸ ਜਾਰੀ ਕਰ ਦਿੱਤਾ ਸੀਗਾ।
ਜੀ।
ਹੁਣ ਜਦੋਂ ਮਾਫੀ ਮੰਗ ਲਈ ਆ ਤਾਂ ਤੁਸੀਂ ਦੇਖੋ ਕਿ ਇਹ ਮਾਫੀ ਮੰਗਣ ਦੇ ਬਾਅਦ ਵੀ ਵਿਵਾਦ ਜਿਹੜਾ ਹੈ ਉਹ ਹੁਣ ਰੁਕ ਨਹੀਂ ਰਿਹਾ। ਉਹਦਾ ਵੱਡਾ ਕਾਰਨ ਹੈ ਕਿ Tarn Taran ਦੀ ਚੋਣ ਚੱਲਦੀ ਪਈ ਆ।
ਜੀ। ਚੋਣ, ਬਿਲਕੁਲ।
ਹੁਣ ਰਾਜਾ ਵੜਿੰਗ ਇਸ ਗੱਲ ਨੂੰ ਭਲੀ ਭਾਂਤ ਜਾਣ ਗਏ ਸਨ ਕਿ ਭਾਈ ਜੇ ਮੈਂ ਇਸ ਬਿਆਨ ਤੇ ਅੜਿਆ ਰਿਹਾ ਜਾਂ ਇਸ ਬਿਆਨ ਤੇ ਮੈਂ ਮਾਫੀ ਨਾ ਮੰਗੀ ਤੇ ਸਾਡਾ ਨੁਕਸਾਨ ਹੋ ਸਕਦਾ, ਤੇ ਨੁਕਸਾਨ ਦੀ ਫਿਰ ਮੁੜ ਕੇ ਗਾਜ਼ ਡਿੱਗਦੀ ਹੁੰਦੀ ਆ।
ਹੂੰ। ਜੀ ਜੀ।
ਫਰਜ਼ ਕਰੋ ਕੱਲ ਨੂੰ ਕੋਈ ਤੁਹਾਡੀ ਹਾਰ ਹੋ ਜਾਂਦੀ ਆ, ਉਹਦੇ ਤੇ ਹਾਈ ਕਮਾਂਡ ਚਿੰਤਨ ਕਰਦਾ ਹੈ, ਤਾਂ ਤੁਹਾਡਾ ਜਿਹੜਾ ਧੜਾ, ਵਿਰੋਧੀ ਧੜਾ ਹੈ, ਜਿਹਦੇ ਕੋਟੇ ਦੀ ਟਿਕਟ ਹੈ, ਉਹ ਤੇ ਅਗਲਾ ਕਹੂਗਾ ਨਾ ਉੱਥੇ ਸਾਰੇ ਬੰਦਿਆਂ 'ਚ ਬੈਠਿਆ ਕਿਆ ਦੇਖੋ ਜੀ ਇਹਦੀ ਜ਼ੁਬਾਨ ਨੇ ਹਰਾਤਾ ਜੀ ਸਾਨੂੰ।
ਹੂੰ। ਜੀ ਹਾਂ, ਬਿਲਕੁਲ ਬਿਲਕੁਲ।
ਇਹ ਗੱਲਾਂ ਚੱਲਦੀਆਂ ਨੇ ਜੀ, ਆਬਵੀਅਸ ਹੈ।
ਹੁੰਦੇ ਤਾਂ ਭਾਵੇਂ ਤੁਸੀਂ ਛੋਟੇ ਥਾਂ ਤੋਂ ਸ਼ੁਰੂ ਕਰ ਲਓ, ਵੱਡੀ ਥਾਂ ਤੱਕ ਜਿੱਥੇ ਮਰਜ਼ੀ ਦੇਖੋ।
ਹਾਂਜੀ, ਫੀਡਬੈਕ ਦੇ ਵਿੱਚ ਅਗਲਾ ਦੱਸੇਗਾ।
ਜੀ
ਤੇ ਇਹ ਚੀਜ਼ਾਂ ਹੁੰਦੀਆਂ ਨੇ। ਤੇ ਵੈਸੇ ਵੀ ਬਤੌਰ ਪਾਰਟੀ ਪ੍ਰਧਾਨ ਭਾਈ ਤੁਸੀਂ ਸੋਚਦੇ ਹੋ ਕਿ ਭਾਈ ਨੁਕਸਾਨ ਨਾ ਹੋ ਜਾਵੇ।
ਜੀ ਜੀ।
ਤਾਂ ਬਹਰਹਾਲ ਮਤਲਬ ਇਹ ਆ ਕਿ ਇਹਦੇ ਤੇ ਰਾਜਨੀਤੀ, ਹੁਣ ਚੀਮਾ ਸਾਹਿਬ ਦਾ ਬਿਆਨ ਆ ਗਿਆ, ਇੱਥੋਂ ਤੱਕ ਕਿ ਮੈਂ ਹੁਣ ਇੱਕ ਦੇਖ ਰਿਹਾ ਸੀ ਖਬਰ ਕਿ ਬਈ SC commission ਦੇ ਜਿਹੜੇ ਹੈਗੇ ਨੇ ਚੇਅਰਮੈਨ ਇੱਥੋਂ ਦੇ ਗੜੀ ਸਾਹਿਬ, ਉਹਨਾਂ ਨੇ ਵੀ ਬੜਾ ਠੋਕਵਾਂ ਬਿਆਨ ਦਿੱਤਾ।
ਜੀ।
ਉਹਨਾਂ ਨੇ ਆਖਿਆ ਕਿ ਉਹਨਾਂ ਤੁਸੀਂ ਰਿਟਰਨਿੰਗ ਅਫਸਰ ਹੈ ਜਿਹੜਾ, ਉਹਨੂੰ ਵੀ ਤਲਬ ਕਰ ਲਿਆ ਮੇਰੇ ਖਿਆਲ ਦੇ ਨਾਲ ਕਿ ਬਈ ਤੁਸੀਂ ਇਹਨੂੰ ਤੜੀ ਪਾਰ ਕਿਉਂ ਨਹੀਂ ਕੀਤਾ।
ਹੂੰ ਹੂੰ। ਜੀ
ਇਹਦੇ ਤੇ ਆਵਾਂਗੇ ਆਪਾਂ ਜਿਹੜੀ ਰਾਜਨੀਤੀ ਚੱਲਦੀ ਹੈ।
ਜੀ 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 ਮਿੰਟੂ ਜੀ, ਉਸ ਤੋਂ ਪਹਿਲਾਂ ਆਪਾਂ ਸਾਰੇ ਦੋਸਤਾਂ ਦਾ ਸਵਾਗਤ ਕਰ ਲੈਂਦੇ ਜੀ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ ਜੀ ਜਿਹੜੇ ਨਾਲ ਜੁੜ ਚੁੱਕੇ ਨੇ ਜੀ। ਸੁੱਖ ਮੈਂਬਰ ਜੀ, ਰਜਿੰਦਰ ਸਿੰਘ ਜੀ, ਸਿਮਰਤ ਬੈਂਸ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਕਹਿ ਰਹੇ ਨੇ ਕਿ ਅੰਮ੍ਰਿਤਾ ਜੀ ਜਿਹੜੇ ਉਹ ਜ਼ਿਆਦਾ ਮੈਚੁਰ ਨੇ ਰਾਜਾ ਜੀ ਨਾਲੋਂ, ਪਰ ਚਲੋ ਉਹਨਾਂ ਦਾ ਵੀ ਤਜਰਬਾ ਤੇ ਬਹੁਤ ਹੈ, ਕਈ ਵਾਰੀ ਸ਼ਬਦ ਇੱਧਰ ਉੱਧਰ ਹੋ ਜਾਂਦੇ ਨੇ, ਆਪਾਂ ਇਹ ਗੱਲ ਵੀ ਨਾਲ ਨਾਲ ਥੋੜ੍ਹਾ ਜਿਹਾ ਮੰਨ ਕੇ ਚੱਲੀਏ। ਬਿੱਟੂ ਵਿਰਕ ਜੀ ਕਹਿ ਰਹੇ ਕਿ ਕਾਂਗਰਸ ਪਿੱਛੇ ਰਹੂਗੀ Tarn Taran ਦੇ ਵਿੱਚ, ਤੇ ਇੱਕ ਮਿੱਤਰ ਹੋਰ ਕਹਿ ਰਹੇ ਸੀਗੇ ਕਿ ਟੱਕਰ ਜਿਹੜੀ ਹੈ ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ ਦੇ ਵਿੱਚ ਹੈ, ਰਾਜ ਕੁਮਾਰ ਜੀ ਕਹਿ ਰਹੇ ਨੇ। ਤਸਵੀਰ ਸਿੰਘ ਨਿੱਜਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਕੰਟਰੀਬਿਊਸ਼ਨ ਲਈ, ਨਾਲ ਜੁੜਨ ਵਾਸਤੇ ਵੀ ਧੰਨਵਾਦ ਤੁਹਾਡਾ ਜੀ। ਤੇ ਬਾਕੀ ਦੋਸਤਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਬਿੱਟੂ ਜੀ ਕਹਿ ਰਹੇ ਨੇ ਕਿ ਚੰਨੀ ਕਾਫੀ ਖੁਸ਼ ਨਜ਼ਰ ਆ ਰਹੇ ਨੇ ਜੀ ਇਸ ਮਾਮਲੇ ਤੇ। ਤੇ ਇਹ ਕਈ ਸਹੀ ਗੱਲ ਹੈ, ਕਿਸੇ ਵਾਸਤੇ ਕੋਈ ਮੁਸੀਬਤ ਹੁੰਦੀ ਹੈ ਤੇ ਕਿਸੇ ਵਾਸਤੇ ਮੌਕਾ ਵੀ ਬਣ ਜਾਂਦਾ ਮਿੰਟੂ ਜੀ ਉਹ। ਤੇ ਜਿਵੇਂ ਹੁਣ Tarn Taran ਦੇ ਵਿੱਚ ਦੂਜੇ ਨੂੰ ਇੱਕ ਮੌਕਾ ਵੀ ਮਿਲਿਆ ਹੋਇਆ ਹੈ।
ਹਾਂ ਬਿਲਕੁਲ, ਰਾਜਨੀਤੀ ਇਸੇ ਦਾ ਨਾਮ ਹੈ। ਹੁਣ ਆ ਜਾਈਏ ਰਾਜਨੀਤੀ ਜਿਹੜੀ ਚੱਲ ਰਹੀ ਹੈ। ਮੈਂ ਚਲੋ ਰਾਜਾ ਵੜਿੰਗ ਉਹਨਾਂ ਦੇ ਸ਼ਬਦ ਜਿਹੜੇ ਬੋਲੇ ਆ, ਉਹ ਵਿਵਾਦ ਬਣਿਆ, ਵਿਵਾਦ ਦੇ ਆਪਾਂ ਆਲੋਚਨਾ ਵੀ ਕਰਤੀ, ਉਹਦਾ ਵਿਸ਼ਲੇਸ਼ਣ ਵੀ ਹੋ ਗਿਆ ਕਿ ਗਲਤ ਹੋ ਗਿਆ।